ਆਪ ਸਭ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਈਮੇਲਸ ਆ ਰਹੀਆਂ ਨੇ ਜਿਹਦੇ ਚ ਇਹ ਦੱਸਿਆ ਹੈ ਉਹ ਕਹਿੰਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਨੁਕਸਾਨ ਕਰਾਂਗੇ ਹਮਿੰਦਰ ਸਾਹਿਬ ਦਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਸਾਡੇ ਨਾਲ ਹੈ ਇੱਥੇ ਔਰ ਡਾਟਾ ਜੀ ਗੁਪਤਾ ਨਾਲ ਨੇ ਔਰ ਰਸੀਮ ਸਾਹਿਬ ਬਿਲਕੁਲ ਸਾਡੇ ਨਾਲ 24 ਘੰਟੇ ਟੱਚ ਨੇ ਪ੍ਰਸ਼ਾਸਨ ਨਾਲ ਟੱਚ ਨੇ ਔਰ ਸਾਨੂੰ ਵੀ ਹਦਾਇਤ ਕੀਤੀ ਕਿ ਤੁਸੀਂ ਉੱਥੇ ਕੋਕਿਆ ਜਾ ਕੇ ਆਓ ਕਿਸੇ ਤਰੀਕੇ ਦੀ ਕੋਈ ਖਤਰੇ ਵਾਲੀ ਗੱਲ ਨਹੀਂ ਕੋਈ ਘਬਰਾਟ ਵਾਲੀ ਗੱਲ ਨਹੀਂ ਸਾਨੂੰ ਸਭ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਇਹਨੂੰ ਕ੍ਰਿਟਿਕਾਈਜ਼ ਨਹੀਂ ਕਰਨਾ ਚਾਹੀਦਾ ਸਿਆਸੀ ਰੰਗ ਇਸ 깔 ਨੂੰ ਨਹੀਂ ਦਿਉਣਾ ਚਾਹੀਦਾ ਸਾਡੇ ਇਸ ਜਗਾ ਹੈ ਸਾਡਾ ਵਿਸ਼ਵਾਸ ਹੈ ਇਥੇ ਔਰ ਜਦੋਂ ਤੱਕ ਜਿਹੜੇ ਪ੍ਰੇਮ ਕਰਦੇ ਨੇ ਅ ਅੰਮ੍ਰਿਤ ਸਰ ਨੂੰ ਔਰ ਪ੍ਰੇਮ ਕਰਦੇ ਨੇ ਸ਼ਹੀਦਮੰਦਰ ਸਾਹਿਬ ਨੂੰ ਉਦੋਂ ਤੱਕ ਕੋਈ ਇਥੰਦਾ ਨੁਕਸਾਨ ਨਹੀਂ ਕਰ ਸਕਦਾ ਕੋਈ ਬਾਲਮਾਂਕਾ ਨਹੀਂ ਕਰ ਸਕਦਾ ਸੋ ਅਸੀਂ ਤਖਬੀ ਹੋ ਕਰੀਏ ਔਰ ਇੱਕ ਦਿਨ ਪ੍ਰੇਮ ਪਿਆਰ ਬਣਾ ਕੇ ਰੱਖੀਏ ਵਿਸ਼ਵਾਸ ਬਣਾ ਕੇ ਰੱਖੀਏ ਬਿਨਾ ਗੱਲ ਦੇ ਸੋਸ਼ਲ ਮੀਡੀਆ ਦੇ ਜਾ ਕੇ ਨੈਗੇਟਿਵ ਕਮੈਂਟਸ ਨਾ ਪਾਈਏ ਕਿਸੇ ਤਰੀਕੇ ਦਾ ਸਾਨੂੰ ਕੋਈ ਟੈਨਸ਼ਨ ਮੜੀ ਗੱਲ ਨਹੀਂ ਹੈ ਖਤਰੇ ਵਾਲੀ ਗੱਲ ਨਹੀਂ ਹੈ ਅਰੇਂਜਮੈਂਟ ਸਾਰੇ ਹੈਗੇ ਆ ਸਕਿਉਰਿਟੀ ਅਰੇਂਜਮੈਂਟ ਸਾਰੇ ਹੈਗਾ ਬਾਹਰ ਪੁਲਿਸ ਕੋ ਸਾਰਾ ਅਰੇਂਜਮੈਂਟ ਹੈ ਅੰਦਰ ਐਸਪੀ ਸੀ ਕੋ ਆਪਣਾ ਅਰੇਂਜਮੈਂਟ ਹੈ ਜੇ ਗਣੇਸ਼ਾਦ ਕੋ ਗਲਤ ਜੀ ਸੀ ਕਿ ਬੋਮ ਡਿਸਪੋਜ਼ਲ ਸਕੁਆਰ ਬੀਐਸਐਫ ਦਾ ਆ ਗਿਆ ਉਹ ਇਸ ਕਰਕੇ ਸੀ ਕਿ ਕੋਈ ਐਂਬੈਸਡਰ ਦਾ ਗਿਆ ਹੋਇਆ ਸੀਗਾ ਪਠਾਨਕੋਟ ਗਿਆ ਸੀਗਾ ਤਾਨੋ ਕੋ ਥੋੜੀ ਦੇਰੀ ਸੀ ਉਧਾਰ ਲਿਆ ਸੀਗਾ ਤੇ ਹੁਣ ਸਾਡਾ ਕੋ ਦੁਬਾਰਾ ਇੱਥੇ ਹੈਗਾ ਸਭ ਕੋ

جنی سنگت اگے عام سنگ طور تے ہوندی انہی سنگت آج جائے سو کوئی فرق نہیں پیا میں ہوئی گل کر رہے ہیں کہ تائیں سے توڑے سامنے سارے کھڑے ہیں کمیشن صاحب کھڑے نے ڈی سی میں ہم کھڑے نے ڈاڈا جی گپتہ کھڑے نے سارے توڑے سامنے ہیں اور ایسے تو انہوں نے وشواس دون لیے کھڑے ہیں کہ ایسی ہمیشہ توڑے نہ آنا کسی طریقی دی کوئی ٹینشن والی کر نہیں ہے اور سب ٹھیک ہوئے گا ہم تک کچھ جڑی انویسٹیگیشن کو پہلے لگے جی کون پسلی کس کو کھڑے ہیں تو ہم تک کہ پہلے جنہیں بھی ਫੇਰ ਕੋਈ ਥ੍ਰੈਟ ਹੋਇਆ ਕੋਈ 24 ਘੰਟੇ ਤੋਂ ਬਾਅਦ ਕੋਈ ਸਿੱਕਰੀ ਅਸਰ ਲੱਗਾ ਨਹੀਂ ਗਿਆ ਦੇਖੋ ਇਸ ਤਰ੍ਹਾਂ ਜਿੰਨੇ ਜਿੱਤਨਾ ਸਾਇੰਸ ਤਰੱਕੀ ਕਰ ਰਹੀ ਹੈ ਨੈਟ ਵੀ ਬਹੁਤ ਤਰੱਕੀ ਕਰ ਰਿਹਾ ਸੋ ਗਾਂ ਇੱਕ ਤੋਂ ਦੂਜਾ ਦੂਜੇ ਤੀਜੇ ਲਿੰਕ ਜੁੜੀ ਜਾ ਰਹੇ ਨੇ ਅੱਜ ਕੱਲ ਅਪਰੋਚ ਕਰਨਾ ਥੋੜਾ ਜਿਹਾ ਔਖਾ ਹੋਈ ਜਾ ਰਿਹਾ ਸੋ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਇਹਦੇ ਇਨਵੈਸਟੀਗੇਸ਼ਨ ਟੀਮ ਤਕੜੀ ਹੋ ਰਹੀ ਹੈ ਉਸੇ ਤਰ੍ਹਾਂ ਜਿਹੜੇ ਇਹ ਜੇ ਗਲਤ ਬੰਦੇ ਨੇ ਉਹ ਵੀ ਆਪਣੀ ਸਿਸਟਮ ਨੂੰ ਚੰਗਾ ਬਣਾਈ ਜਾ ਰਹੇ ਨੇ اس کے مشکل آ رہی ہے ادروائز کو لیڈ ملے دس لیڈ سو ملے اور فالو کرنی تو فسٹ ای میل آئی سی اس ٹائم تو ہی اچھی مانگ سی ایم صاحب دشا نردان انشور کرا رہے ہیں کہ اتنے کوئی بھی ادا کا ماحول نہ ہوئی ماحول کی ضرورت بھی نہیں ہے بیکوز ਅ ਇੱਥੇ ਜਿੱਦਾਂ ਸੀਪੀ ਸਾਹਿਬ ਨੇ ਤੁਹਾਨੂੰ ਆਲਰੇਡੀ ਬਰੀਫ ਕੀਤਾ ਹੋਇਆ ਹੈ ਪੁਕਤਾ ਪ੍ਰਬੰਧ ਕੀਤੇ ਗਏ ਹੈਗੇ ਐ ਐਸਜੀਪੀਸੀ ਦੇ ਨਾਲ ਕਨਸਟੈਂਟਲੀ ਅਸੀਂ ਇਨ ਟੱਚ ਹੈਗੇ ਐ ਤਾਂ ਐਦਾ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਏ ਡੈਫੀਨਿਟਲੀ ਕਿ ਇਹ ਕੋਈ ਜੋ ਵੀ ਅਨਸਰ ਹੈਗੇ ਐ ਇਹਨਾਂ ਦੀ ਕੀ ਇੰਟੈਂਸ਼ਨ ਹੈਗੀ ਐ ਕਿਉਂ ਇਹ बार-बार ਜਿਹੜੀ ਈਮੇਲ ਭੇਜੀ ਜਾ ਰਹੀ ਹੈਗੀ ਇਹ ਉਹਦੀ ਡਿਟੇਲਡ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਐ ਤੇ ਜਲਦ ਹੀ ਸਾਨੂੰ ਉਹਦੇ ਵਿੱਚ ਵੀ ਡੈਫੀਨਿਟਲੀ ਕੋਈ ਨਾ ਕੋਈ ਬ੍ਰੇਕਥਰੂ ਮਿਲੇਗਾ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਇੱਥੇ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਅਸੀਂ ਇਨਫੈਕਟ ਇੱਥੇ ਆਪਣੀ ਵੀ ਰੱਖਿਆ ਆਪਾਂ ਇੱਥੋਂ ਮੰਗ ਕੇ ਜਾਂਦੇ ਤੇ ਇਸ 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 ਥਾਂ ਨੂੰ ਇਸ ਹੌਲੀ ਸੈਕ੍ਰੀਟ ਥਾਂ ਨੂੰ ਇਦਾਂ ਦੀ ਕੋਈ ਨੁਕਸਾਨ ਪਹੁੰਚਾਣ ਦੀ ਕਿਸੇ ਦੇ ਵੀ ਉਹ ਨਹੀਂ ਹੋ ਸਕਦੀ ਕਿਉਂਕਿ ਕੋਈ ਸਕਸੈਸਫੁਲ ਵੀ ਨਹੀਂ ਹੋ ਸਕਦੀ ਜਿੱਦਾਂ ਦੱਸਿਆ ਗਿਆ ਹੈ ਕਿ ਇੱਥੇ ਪੂਰਾ ਪਹਿਰਾ ਦਿੱਤਾ ਜਾ ਰਿਹਾ ਹੈਗਾ ਤੇ ਇੱਥੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ ਕੀ ਕੋਈ ਏਜੰਸੀ ਹੈ ਕਿ ਹੈਲਪਲੀ ਜਾਰੀ ਹੈ ਦੇਖੋ ਜੋ ਵੀ ਏਜੰਸੀਜ਼ ਦੀ ਲੋਡ ਹੈਗੀ ਹੈ ਇਨਵੈਸਟੀਗੇਸ਼ਨ ਲਈ ਕਿਉਂਕਿ ਆਊਟ ਆਫ ਦ ਸਟੇਟਸ ਦਾ ਵੀ ਮਸਲਾ ਹੈਗਾ ਜਿਹੜੀ ਈਮੇਲਸ ਆਈਆਂ ਹੈਗੀਆਂ ਸਦਰਨ ਸਟੇਟਸ ਦਾ ਵੀ ਇਹਦੇ ਵਿੱਚ ਮਸਲਾ ਹੈਗਾ ਹੈ ਤਾਂ ਉਹਨਾਂ ਨਾਲ ਪ੍ਰੋਪਰ ਰਾਬਤਾ ਕਾਇਮ ਕੀਤਾ ਗਿਆ ਹੈਗਾ ਬਟ ਅੰਦਰ ਜਿਹੜੇ ਪ੍ਰਬੰਧ ਹੈਗੇ ਪੰਜਾਬ ਪੁਲਿਸ ਵੱਲੋਂ ਤੇਜ ਐਸ ਡੀ ਪੀ ਸੀ ਅੰਦਰ ਕਰ ਰਹੀ ਹੈ ਤਾਂ ਪੰਜਾਬ ਪੁਲਿਸ ਜਿਹੜਾ ਆਪਣਾ ਮਰਿਆਦਾ ਨੂੰ ਧਿਆਨ ਚ ਰੱਖਦੇ ਹੋਏ ਉਹਨਾਂ ਦਾ ਪੂਰਾ ਪਹਿਰਾ ਜਿਹੜਾ ਹੈਗਾ ਬਾਹਰ ਹੈਗਾ ਥੈਂਕ ਯੂ ਸੰਤਨ ਨੂੰ ਵੀ ਅਪੀਲ ਕਰਦੀ ਹਾਂ ਮੈਂ ਬਸ ਇਹੀ ਕਹਿਣਾ ਚਾਹੁੰਦੀ ਆ ਜੀ ਜਿਹੜਾ ਮੈਂ ਆ ਬਾਰ-ਬਾਰ ਇਹੀ ਤੁਹਾਨੂੰ ਰਿਕੁਐਸਟ ਕਰ ਰਹੀ ਆ ਕਿ ਇੱਥੇ ਕੋਈ ਖਬਰਾਂ ਦੀ ਗੱਲ ਨਹੀਂ ਹੈਗੀ ਇਨਫੈਕਟ ਮੈਂ মিডিਆ ਨੂੰ ਵੀ ਕਹਾਂਗੀ ਕਿ ਆਪਾਂ ਰਿਸਪਾਂਸਿਬਲੀ ਜਿਹੜੀ ਆਪਣੀ ਰਿਪੋਰਟਿੰਗ ਕਰੀਏ ਬਿਕੋਜ਼ ਇਦਾਂ ਦੀ ਕੋਈ ਆਪਾਂ ਆ ਇਸ ਤਰ੍ਹਾਂ ਦੀ ਕੋਈ ਸੈਂਸੇਸ਼ਨਲਾਈਜੇਸ਼ਨ ਨਾ ਕਰੀਏ ਜਿਹੜੀ ਕਿ ਆ ਲੋਕਾਂ ਦੇ ਵਿੱਚ ਕੋਈ ਖਬਰਾਹਟ ਫੈਲਾਈ ਜਦੋਂ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਐ ਸੀਪੀ ਸਾਹਿਬ ਰੈਗੂਲਰਲੀ ਤੁਹਾਨੂੰ ਬਰੀਫ ਕਰ ਰਹੇ ਆ ਰੋਜ਼ਾਨਾ ਹੀ ਅਸੀਂ ਇਸ ਚੀਜ਼ ਨੂੰ ਲੈ ਕੇ ਬਰੀਫਿੰਗਸ ਦੇ ਰਹੇ ਹੈਗੇ ਸੋ ਇਹਦਾ ਦੀ ਕੋਈ ਗੱਲ ਨਹੀਂ ਹੈਗੀ ਐ ਮੈਂ ਅਸੀਂ ਵੀ ਅੰਦਰ ਜਿੱਦਾਂ ਰੋਜ਼ ਹੀ ਜਾਂਦੇ ਆ ਮੱਥਾ ਟੇਕਦੇ ਹੈਗੇ ਸੋ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਕੋਈ ਕਬਰਾਉਂਡ ਵਾਲੀ ਗੱਲ ਨਹੀਂ ਹੈਗੀ ਮੀਟਿੰਗ ਵੀ ਹੋਈ ਦੀ ਸਾਡੀ ਕਿ ਐਸੀ ਜੀ ਜੀ ਅਸੀਂ ਇਨਫੈਕਟ ਰੈਗੂਲਰਲੀ ਇਨ ਟੱਚ ਹੈਗੇ ਜਿਸ ਦਿਨ ਫਰਸਟ ਈਮੇਲ ਆਈ ਸੀ ਉਸ ਦਿਨ ਤੋਂ ਹੀ ਐਸੀ ਇਨਫੈਕਟ ਇਨ ਟੱਚ ਹੈਗੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਸਾਰਾ ਹਾਈएस्ट ਲੈਵਲ ਤੇ ਸੀਐਮ ਸਾਹਿਬ ਦੇ ਲੈਵਲ ਤੋਂ ਡੀਜੀ ਸਾਹਿਬ ਦੇ ਲੈਵਲ ਤੋਂ ਸਾਰੀ ਇਨਵੈਸਟੀਗੇਸ਼ਨ ਬੜੀ ਸੈਂਸਿਟਿਵਲੀ ਮੋਨੀਟਰ ਕੀਤੀ ਜਾ ਰਹੀ ਹੈ ਔਰ ਪਹਿਲੇ ਦਿਨ ਤੋਂ ਹੀ ਅਸੀਂ ਜਦੋਂ ਐਫਆਈਆਰ ਦਰਜ ਕੀਤੀ ਹੈ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਬੜੇ ਕੁਇਕ ਮੂਵਮੈਂਟ ਕੀਤੀ ਹੈ ਕਿਉਂਕਿ ਇਹ ਸਾਈਬਰ ਸਪੇਸ ਬੜਾ ਵਾਸਟ ਹੈਗਾ ਇਥੇ ਟਾਈਮ ਲੱਗ ਜਾਂਦਾ ਕਿਉਂਕਿ ਫੋਰਨ ਬੇਸ ਕੰਪਨੀਆਂਸ ਤੋਂ ਰਿਪਲਾਈ ਆਉਣ ਨੂੰ ਬਹੁਤ ਚੀਜ਼ਾਂ ਨੂੰ ਟਾਈਮ ਲੱਗਦਾ ਬਟ ਮੈਂ ਇੱਕ ਗੱਲ ਦੁਬਾਰਾ ਦੁਹਰਾਣਾ ਚਾਹੁੰਦਾ ਕਿ ਬਹੁਤ ਉੱਤਮ ਇੰਤਜ਼ਾਮ ਨੇ ਸਾਰੇ ਪੁਲਿਸ ਦੇ ਸਪੈਸ਼ਲੀ ਜਿਹੜੇ ਸਪੈਸ਼ਲ ਟ੍ਰੇਨਡ ਐਸਜੀਵੀ ਅਸੀਂ ਬਾਹਰਲੇ ਏਰੀਏ ਚ ਡੋਮਿਨੇਟ ਕਰਨ ਨੂੰ ਲਈ ਆ ਔਰ ਡੀਸੀਪੀ ਲੈਵਲ ਦੇ ਅਫਸਰ ਇੱਥੇ ਬਾਈ ਨੇਮ ਇਨਚਾਰਜ ਨੇ ਸਾਡਾ ਐਂਟੀ ਸਬਟਾ ਚੈੱਕ ਚੱਲ ਰਿਹਾ ਔਰ ਬੌਮ ਡਿਸਪੋਜ਼ਲ ਸਕਵਾਡ ਵਿੱਚ 24 ਘੰਟੇ ਇਥੇ ਹਾਜ਼ਰ ਹੈ ਐਸਜੀਪੀਸੀ ਦੇ ਨਾਲ ਅਸੀਂ ਪੂਰੇ ਤਾਲਮੇਲ ਚ ਔਰ ਉਹਨਾਂ ਦੇ ਨਾਲ ਸਹਿਯੋਗ ਨਾਲ ਹੀ ਇਕੱਠੇ ਰਲ ਕੇ ਮਰਿਆਦਾ ਦਾ ਧਿਆਨ ਰੱਖਦੇ ਹੋਏ ਸਾਰੀ ਸਿਕਿਉਰਟੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਇਨਵੈਸਟੀਗੇਸ਼ਨ ਪਾਰਟ ਇਹ ਹੋ ਜਾ ਕਿ ਬਹੁਤ ਜ਼ਿਆਦਾ ਰਿਵੀਲ ਨਹੀਂ ਕਰ ਸਕਦੇ ਪਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਵਾ ਸਕਦਾ ਆ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਖੜੇ ਆ ਔਰ ਇੱਥੇ ਸਭ ਨੇ ਹਮੇਸ਼ਾ ਹੀ ਅਰਦਾਸ ਕੀਤੀ ਆ ਤੇ ਉਹਨਾਂ ਦੀ ਪੂਰੀ ਹੋਈ ਆ ਤੇ ਇਨਵੈਸਟੀਗੇਸ਼ਨ ਜਿਹੜੇ ਆਫੀਸਰ ਨੇ ਇਹ ਵੀ ਉਸੇ ਗੁਰੂ ਸਾਹਿਬ ਦੇ ਅਸ਼ੀਰਵਾਦ ਵਾਸਤੇ ਲੈ ਕੇ ਚੱਲਦੇ ਆ ਔਰ ਹਮੇਸ਼ਾ ਹੀ ਸਾਨੂੰ ਕਾਮਯਾਬੀ ਵੀ ਮਿਲੀ ਆ ਜਦੋਂ ਕਿਸੇ ਵੀ ਇਨਵੈਸਟੀਗੇਸ਼ਨ 'ਚ ਕਿਉਂਕਿ ਅਸੀਂ ਸੱਚੇ ਮਾਰਗ ਦੇ ਉੱਤੇ ਪੈਰਾ ਦੇ ਰਹੇ ਆ ਆਪਾਂ ਸਾਰੇ ਉਹਦੇ 'ਚ ਸਾਨੂੰ ਬਹੁਤ ਸਾਰੀਆਂ ਲੀਡਸ ਨੇ ਕੁਝ ਸਾਡੀਆਂ ਪਾਰਟੀਆਂ ਆਊਟ ਆਫ ਸਟੇਟ ਵੀ ਗਈਆਂ ਹੋਈਆਂ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਬ੍ਰੇਕਥਰੂ ਹੋਏਗਾ ਔਰ ਤੁਹਾਡੇ ਨਾਲ ਜਲਦੀ ਤੋਂ ਜਲਦੀ ਸ਼ੇਅਰ ਕੀਤਾ ਜਾਏ ਸੀ ਕਿਸੇ ਪਹਿਲੇ ਵੀ ਜਿਹੜਾ ਖਬਰ ਸਾਹਜਾ ਹੋ ਵੀ ਗਈ ਉਹ ਪਨੋਨੀ ਆ ਉਹ ਕਈ ਆ ਪਬਲਿਕ ਜਨ ਹੈ ਇਹ ਅਜੇ ਕੰਮ ਕਰਾਂਦੀ ਆ ਤਾਂ ਹੁਣ ਕਰਤੀ ਆਂਦੀ ਰਹੀ ਆ ਕਿ ਸੇ ਪੰਜਾਬ ਦੀ ਸ਼ਾਂਤੀ ਟੁੱਟਣਾ ਕੀ ਇਹੋ ਜਿਹਾ ਨੂੰ ਆਈ ਇੰਟਰਪੋਲ ਨਾਲ ਵੀ ਦੇਣਾ ਕਿਤੇ ਵੀ ਅਨੁਸੰਗੜੇ ਜੀ ਦੇਖੋ ਸਾਰੇ ਆ ਸੈਂਟਰਲ ਏਜੰਸੀਆਂ ਸਾਡਾ ਸਟੇਟ ਸਾਈਬਰ ਕ੍ਰਾਈਮ ਔਰ ਡੀਜੀ ਸਾਹਿਬ ਦੀ ਰਹਿਨੁਮਾਈ ਚੋ ਕਾਫੀ ਡਿਟੇਲ ਚ ਦੀ ਇਨਵੈਸਟੀਗੇਸ਼ਨ ਚ ਹੈਲਪ ਕਰ ਰਹੇ ਹੈ ਔਰ ਬਾਕੀ ਦੂਸਰੀ ਗੱਲ ਜਿਹੜੀ ਮੈਂ ਬਾਰ-ਬਾਰ ਪਹਿਲਾਂ ਵੀ ਤੁਹਾਡਾ ਨਾਲ ਕੀਤੀ ਹੁਣ ਫੇਰ ਸ਼ੇਅਰ ਕਰਦਾ ਕਿ ਕੰਟੈਂਟ ਜਿਹੜਾ ਮੇਲਜ਼ ਦਾ ਉਹ ਸਦਰਨ ਸਟੇਟਸ ਦੀ ਗੱਲਾਂ ਬਾਰੇ ਇੰਡੀਕੇਟ ਕਰ ਰਿਹਾ ਜਿਹੜੇ ਨਾਮ ਦਿੱਤੇ ਗਏ ਨੇ ਜੋ ਇਨਸੀਡੈਂਟਸ ਬਾਰੇ ਗੱਲ ਕਰ ਰਿਹਾ ਜਾਂ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕਰ ਰਿਹਾ ਦੇ ਬਿਲੋਂਗ ਟੂ ਸਦਰਨ ਸਟੇਟਸ ਆਫ ਦੀ ਕੰਟਰੀ ਉਹ ਗੱਲ ਇਹ ਲੱਗਦੀ ਹੈ ਪਰ ਉਹਦੇ ਚ ਕਿਉਂਕਿ ਸਾਡੇ ਸ਼੍ਰੀ ਦਰਬਾਰ ਸਾਹਿਬ ਬਾਰੇ ਇੱਕ ਜਾਂ ਦੋ ਲਾਈਨਾਂ ਲੈ ਕੇ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਉਹ ਇਸ ਤਰ੍ਹਾਂ ਲਾਈਮ ਲਾਈਟ ਹੌਕ ਕਰਨਾ ਵੀ ਚਾਹ ਸਕਦਾ ਹੈ ਸੋ ਆਪਾਂ ਜਿੰਦਰ ਤੱਕ ਬੰਦਾ ਫੜਿਆ ਨਹੀਂ ਜਾਂਦਾ ਉਹਦੀ ਇੰਟੈਂਸ਼ਨ ਬਾਰੇ ਜਾਂ ਬੈਕਗਰਾਉਂਡ ਬਾਰੇ ਕੁਝ ਕਹਿ ਨਹੀਂ ਸਕਦੇ ਬਟ ਮੈਂ ਤੁਹਾਨੂੰ ਦੁਬਾਰਾ ਇਹ ਵਿਸ਼ਵਾਸ ਦਿਵਾਉਣਾ ਕਿ ਪੁਖਤਾ ਇੰਤਜ਼ਾਮ ਸਿਕਿਉਰਿਟੀ ਦੇਨੇ ਔਰ ਇਨਵੈਸਟੀਗੇਸ਼ਨ ਬਿਲਕੁਲ ਰਾਈਟ ਡਾਇਰੈਕਸ਼ਨ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਨੂੰ ਸ਼ੇਅਰ ਕਰਾਂਗੇ ਜਿਹੜੀ ਵੀ ਬ੍ਰੇਕਥਰੂ ਆਉਂ